ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਬਲੌਗ 'ਚ। ਤੇ ਨਹਾ ਧੋ ਕੇ ਹੋ ਗਿਆ ਆਪਾਂ ਰੈਡੀ। ਤੇ ਅੱਜ ਹੈਗੀ ਆ ਸਾਡੀ ਟ੍ਰੇਨ ਬੰਬੇ ਦੀ, ਜੋ ਕਿ ਹੈ 1:30 ਵਜੇ ਦੀ, ਇੱਥੋਂ ਪਠਾਨਕੋਟ ਕੈਂਟ ਤੋਂ। ਤੇ ਨਹਾ ਲਿਆ ਮੈਂ ਸਵੇਰੇ ਸਵੇਰੇ, ਠੰਡ ਕਾਫੀ ਜ਼ਿਆਦਾ। ਤੇ ਇਸ ਟਾਈਮ ਜਿਹੜਾ ਟਾਈਮ ਹੋਇਆ 10 ਵਜੇ ਹੈਗੇ ਆ, ਤੇ ਠੰਡ ਕਾਫੀ ਜ਼ਿਆਦਾ। ਆਹ ਦੇਖ ਸਕਦੇ ਹੋ ਤੁਸੀਂ, ਧੁੱਪ ਬਿਲਕੁਲ, ਮਤਲਬ ਕਿ ਧੁੱਪ ਹੈਗੀ ਆ, ਇੰਨੀ ਤੇਜ਼ ਧੁੱਪ ਨਹੀਂ ਹੈ, ਨੋਰਮਲ ਧੁੱਪ ਹੈ। ਤੇ ਹੁਣ ਮੈਂ ਹਲੇ ਬਨੈਣ ਨਹੀਂ ਪਾਈ ਹੈਗੀ ਆ, ਪੂਰਾ ਤਿਆਰ ਹੋ ਜਾਣਾ, ਫਿਰ ਮਿਲਦਾ ਤੁਹਾਨੂੰ ਤਿਆਰ ਹੋ ਕੇ, ਠੀਕ ਹੈ। ਵਲੌਗ ਦੇ ਨਾਲ ਬਣੇ ਰਹੋ, ਬੜਾ ਅਮੇਜ਼ਿੰਗ ਦਾਰ ਵਲੌਗ ਹੋਣੇ ਵਾਲਾ ਅੱਜ ਦਾ ਵੀ, ਠੀਕ ਹੈ। ਤੇ ਤਿਆਰ ਹੋ ਕੇ ਮਿਲਦਾ ਮੈਂ ਥੋੜ੍ਹੀ ਦੇਰ 'ਚ। ਤੇ ਹਾਂਜੀ ਦੋਸਤੋ, ਆ ਚੁੱਕਾ ਮੈਂ ਦੁਬਾਰਾ ਵਾਪਸ ਆਪਣੇ ਵਲੌਗ ਦੇ ਨਾਲ। ਤੇ ਹੋ ਗਿਆ ਆਪਾਂ ਰੈਡੀ, ਕੱਪੜੇ ਲਗਾ ਲਿਆ ਤੇ ਆਪਣਾ ਆਹ ਲਗਾਈ ਹੈਗੀ ਆਪਾਂ ਜਰਸੀ। ਕਿਵੇਂ ਲੱਗਦੀ ਪਈ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਫੇਸ ਅੱਜ ਥੋੜ੍ਹਾ ਗੋਰਾ ਗੋਰਾ ਲੱਗੇ ਕਰਦਾ। ਤੇ ਪੈਕਿੰਗ ਵਗੈਰਾ ਆਪਣਾ ਸਭ ਕੁਛ ਸਮਾਨ ਆਪਾਂ ਕਰ ਲਿਆ, ਤੇ ਮੈਂ ਦੱਸ ਦਿੰਦਾ ਤੁਹਾਨੂੰ ਪਹਿਲੇ ਉਹ, ਠੀਕ ਹੈ। ਆਪਣਾ ਬੈਗ ਹੈਗਾ ਜੀ, ਆਹ ਪਏ ਆ ਥੋੜ੍ਹੇ ਕੱਪੜੇ ਬਾਹਰ, ਤੇ ਆਪਣਾ ਕਰੀਮ, ਸੈਂਟ ਵਗੈਰਾ। ਤੇ ਇਹ ਨਹੀਂ ਲੈਣੀ, ਇਹ ਕਿਉਂ ਪਾਈ ਹੈ?
ਇਹ ਨਹੀਂ ਕਰਦੇ, ਇਹੋ ਜਿਹੀ ਵੀਡੀਓ ਬਣਾਇਆ ਕਰ।
ਕਿਹੋ ਜਿਹੀਆਂ? ਨਹੀਂ ਨਹੀਂ, ਇਹ ਵਲੌਗ ਹੁੰਦਾ ਹੈ, ਇਹ ਵੀਡੀਓ ਨਹੀਂ ਹੁੰਦੀ। ਉਹ ਰਹਿਣ ਦੇ, ਉਹ ਕੀ ਕਰਨੀ ਹੈਗੀ ਹੈ, ਬੰਬੇ ਗਰਮੀ ਹੈਗੀ ਆ। ਆਹ ਥੋੜ੍ਹੇ ਪਾ ਦਿੰਦੇ ਆ ਇੱਕ ਦੋ ਹੋਰ ਕੱਪੜੇ। ਤਾਂ ਪਹਿਲਾਂ ਹੀ ਮੈਂ ਬੈਗ ਰੈਡੀ ਕੀਤਾ ਸੀਗਾ। ਆਹ ਇੱਕੋ ਸਿੰਗਲ ਬੈਗ ਲੈ ਕੇ ਜਾ ਇੱਕਦਮ। ਉਹ ਰਹਿਣ ਦੇ, ਗਰਮੀ ਹੈਗੀ ਆ ਉੱਥੇ, ਕੀ ਕਰਨਾ ਬੰਬੇ। ਤਾਂ ਪਾ ਦਿੰਦੇ ਆ ਇਹਦੇ 'ਚ। ਸਮਾਨ ਹੋ ਗਿਆ ਜੀ ਪੈਕ, ਹੁਣ ਖਾਂਦੇ ਆਪਾਂ ਰੋਟੀ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਵੀ ਰੋਟੀ ਕੀ ਬਣਾਈ ਹੈ ਉਹ ਦੇਖਦੇ ਹਾਂ ਆਪਾਂ, ਠੀਕ ਹੈ। ਸਮਾਨ ਮੈਂ ਕਰ ਲਿਆ ਆਪਣਾ ਪੈਕ, ਬਸ ਚਾਰਜਰ ਪਾਉਣਾ ਹੋਰ ਬਾਕੀ ਸ਼ੂਜ਼ ਵਗੈਰਾ ਲਗਾਉਣੇ ਹੈਗੇ ਆ। ਫਿਰ ਉਸ ਤੋਂ ਬਾਅਦ ਕੀ ਬਣਾਇਆ ਹੈਗਾ ਰੋਟੀ 'ਚ? ਹੈਂ, ਰੋਟੀ 'ਚ ਕੀ ਬਣਾਇਆ?
ਗੋਭੀ ਦੀ ਸਬਜ਼ੀ।
ਹੋਰ?
ਫੁਲਕੇ।
ਫੁਲਕੇ ਬਣਾ ਤੇ ਆ?
ਹਾਂ।
ਆ ਦੋਸਤੋ, ਮੈਂ ਆ ਚੁੱਕਾ ਆਪਣੇ ਕਿਚਨ 'ਚ, ਗੋਭੀ ਦੀ ਸਬਜ਼ੀ ਬਣਾਈ ਹੈਗੀ ਆ ਤੇ ਫੁਲਕੇ ਬਣਾਏ ਹੈਗੇ ਆ। ਚਲੋ ਰੋਟੀ ਰਾਟੀ ਖਾ ਲੈਂਦੇ। ਫੁਲਕੇ ਬਣ ਗਏ, ਬਣਾਉਣੇ ਹਲੇ? ਬਣਾ ਤੇ। ਚਲੋ ਰੋਟੀ ਖਾਂਦੇ ਆ, ਫਿਰ ਉਸ ਤੋਂ ਬਾਅਦ ਥੋੜ੍ਹਾ ਧੁੱਪ ਸੇਕਣਾ ਆ ਤੇ ਬੂਟ ਬਾਟ ਲਗਾ ਕੇ ਤਿਆਰੀ ਕਰਨੇ ਆ ਜਾਣ ਦੀ, ਠੀਕ ਹੈ। 1:30 ਵਜੇ ਹੈਗੀ ਆ ਟ੍ਰੇਨ ਆਪਣੀ। ਮਿਲਦੇ ਆ ਥੋੜ੍ਹਾ ਨਾਸ਼ਤਾ ਨੂਸ਼ਤਾ ਕਰਕੇ, ਦੇਖਦੇ ਆ ਰੋਟੀ 'ਚ ਕੀ ਬਣਾਇਆ ਹੈਗਾ। ਮੰਮੀ, ਰੋਟੀ ਲਗਾ ਦੇ ਜੀ। ਆ ਚੁੱਕੇ ਆਪਾਂ ਰੋਟੀ ਖਾਣ, ਤੇ ਰੋਟੀ ਲਗਾ ਤੀ ਮੰਮੀ ਨੇ, ਤੇ ਦੇਖਦੇ ਆ ਕੀ ਬਣਾਇਆ ਹੈਗਾ, ਨਾਲ ਤੁਹਾਨੂੰ ਵੀ ਦਿਖਾਨੇ ਹੈਗਾ। ਰੋਟੀ ਲਗਾ ਤੀ ਮੰਮੀ ਨੇ ਪਲੇਟ, ਚਲੋ ਦਿਖਾ ਦਿੰਦੇ ਤੁਹਾਨੂੰ ਵੀ। ਦੇਖ ਲਓ ਜੀ, ਰੋਟੀ ਬਣਾਇਆ ਹੈਗੇ ਆ, ਫੁਲਕੇ ਹੈਗੇ ਆ ਘਿਓ ਦੇ ਨਾਲ ਚੋਪੜੇ ਹੋਏ, ਸਬਜ਼ੀ ਗੋਭੀ ਆਲੂ ਦੀ ਸਬਜ਼ੀ ਹੈਗੀ ਆ, ਆਹ ਚਾਹ ਹੈਗੀ ਆ ਜੀ, ਆ ਗਈ ਹੈ ਪੂਰੀ ਸਾਡੀ ਥਾਲੀ, ਠੀਕ ਹੈ ਜੀ। ਜਿਹੜੀ ਸਪੈਸ਼ਲ ਮੰਮੀ ਨੇ ਸਬਜ਼ੀ ਬਣਾਈ ਹੈਗੀ ਆ, ਗੋਭੀ ਦੀ ਸਬਜ਼ੀ, ਜਿਹੜੀ ਮੇਰੀ ਫੇਵਰੇਟ ਸਬਜ਼ੀ ਹੈਗੀ ਆ, ਤੇ ਨਾਲ ਫੁਲਕੇ। ਪਹਿਲੇ ਤੇ ਪਰੌਂਠੇ ਬਣਾਣੇ ਵਾਲੇ ਹੈ, ਪਰੌਂਠੇ ਕੈਂਸਲ ਕਰਤੇ ਆਪਾਂ, ਪਰੌਂਠੇ ਨਹੀਂ ਖਾਣੇ। 2-4 ਦਿਨ ਪਹਿਲੇ ਪਰੌਂਠੇ ਹੀ ਖਾਂਦਾ ਪਿਆ ਸੀਗਾ, ਤੇ ਅੱਜ ਆਪਾਂ ਫੁਲਕੇ ਤੇ ਨਾਲ ਗੋਭੀ ਦੀ ਸਬਜ਼ੀ, ਠੀਕ ਹੈ। ਆਹ ਦਾੜ੍ਹੀ ਘੈਂਟ ਲੱਗੇ ਕਰਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਦਾੜ੍ਹੀ ਕਿੱਦਾਂ ਦੀ ਲੱਗੇ ਕਰਦੀ ਆ, ਹੋਰ ਵੱਡੀ ਰੱਖਣੀ ਹੈ ਕਿ ਇੰਨਾ ਥੋੜ੍ਹਾ ਸੈਟਿੰਗ ਰੱਖੀਏ ਇੰਨੀ ਇੰਨੀ ਬਸ, ਹੈ ਨਾ? ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਰੋਟੀ ਰਾਟੀ ਖਾ ਕੇ ਮਿਲਦੇ ਆ ਫਿਰ ਤੁਹਾਨੂੰ ਥੋੜ੍ਹੀ ਦੇਰ ਦੇ ਨਾਲ, ਠੀਕ ਹੈ। गाइस, मम्मी भी आ चुकी है रोटी खाने। इधर मैं रोटी खा रहा हूँ, उधर मम्मी खा रही है और मम्मी रो रही है। और ये पैसे पड़े हैं।
कुछ बोलना चाहते हो आप? चैनल सब्सक्राइब करो बोलो। खाना खा रही है मम्मी भी। ਤੇ ਹਾਂਜੀ ਦੋਸਤੋ, ਆਪਣੀ ਤਿਆਰੀ ਹੋ ਚੁੱਕੀ ਹੈ ਫੁੱਲ ਤੇ ਟਾਈਮ ਵੱਜ ਚੁੱਕਾ ਹੈ 12:30 ਤੇ ਸਾਡੇ ਕੋਲ ਸਿਰਫ ਇੱਕ ਹੀ ਘੰਟਾ ਬਚਿਆ। ਬਸ ਆਪਾਂ ਥੋੜ੍ਹੀ ਦੇਰ ਨੂੰ ਨਿਕਲ ਵਾਲੇ ਹਾਂ ਰੇਲਵੇ ਸਟੇਸ਼ਨ ਤੇ। ਤਾਂ ਆਹ ਮੈਂ ਬੂਟ ਲਗਾਇਆ ਹੈਗਾ, ਬੂਟ ਨਵੇਂ ਲਏ ਸੀਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗਦੇ ਆ ਬੂਟ। ਪਿਊਮਾ ਦੇ ਬੂਟ ਹੈਗੇ ਜੀ। ਆਹ ਮੈਨੂੰ ਪਏ ਸੀਗੇ, 1500 ਦੇ ਬੂਟ ਪਏ ਸੀਗੇ। ਆ ਮੈਨੂੰ ਨਵੇਂ ਲਏ ਸੀਗੇ ਬੂਟ। ਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ ਥੋੜ੍ਹੀ ਦੇਰ ਬਾਅਦ ਆਪਾਂ, ਸਾਡੇ ਕੋਲ ਸਿਰਫ 1 ਘੰਟਾ ਬਚਿਆ, 10-15 ਮਿੰਟਾਂ ਬਾਅਦ ਆਪਾਂ ਇੱਥੋਂ ਨਿਕਲ ਜਾਣਾ। ਉਸ ਤੋਂ ਬਾਅਦ ਸਿੱਧਾ ਰੇਲਵੇ ਸਟੇਸ਼ਨ ਜਾਣਾ ਆਪਾਂ। ਰੇਲਵੇ ਸਟੇਸ਼ਨ ਤੋਂ ਆਪਣੀ ਆਪਾਂ ਟ੍ਰੇਨ ਫੜਨੀ ਹੈਗੀ ਆ, ਟਿਕਟ ਕਰਵਾਉਣੀ ਹੈਗੀ ਆ। ਮੈਂ ਜਾਂਦਾ ਵਾਂ ਜਨਰਲ 'ਚ ਜਾਣਾ ਮੈਂ, ਕਿਉਂਕਿ ਮੈਂ ਟਿਕਟ ਬੁੱਕ ਕਰਵਾਈ ਸੀਗੀ, ਵੇਟਿੰਗ ਕਾਫੀ ਜ਼ਿਆਦਾ ਸੀਗੀ, ਫਿਰ ਮੈਂ ਕੈਂਸਲ ਕਰ ਦਿੱਤੀ। ਪਹਿਲੇ ਮੈਂ ਟਿਕਟ ਬੁੱਕ ਕਰਾ ਲਈ, ਫਿਰ ਵੇਟਿੰਗ ਕਾਫੀ ਜ਼ਿਆਦਾ ਸੀਗੀ, ਵੇਟਿੰਗ ਕਮ ਸੇ ਕਮ 100 ਤੋਂ ਉੱਪਰ ਸੀਗੀ, ਮੈਂ ਕੈਂਸਲ ਕਰਤੀ ਟਿਕਟ। ਮੈਨੂੰ ਪਤਾ ਸੀ ਕੰਫਰਮ ਨਹੀਂ ਹੋਣੀ, ਜਦੋਂ ਤਰੀਕ ਤੱਕ ਮੈਂ ਜਾਣਾ ਉਦੋਂ ਤੱਕ ਤਰੀਕ ਤੱਕ ਕੰਫਰਮ ਨਹੀਂ ਹੋਣੀ, ਫਿਰ ਮੈਂ ਕੈਂਸਲ ਕਰਤੀ ਸੀ। ਤੇ ਹੁਣ ਜਨਰਲ 'ਚ ਹੀ ਜਾਣਾ ਪੈਣਾ ਹੈ, ਕਿਉਂਕਿ ਸਲੀਪਰ ਦੀ ਵੀ ਸੀਟ ਨਹੀਂ ਮਿਲੇ ਕਦੀ, ਤਾਂ ਸਿੱਧਾ ਜਨਰਲ 'ਚ ਹੀ ਨਿਕਲ ਜਾਂਦੇ ਹਾਂ। ਤੇ ਅੱਜ ਦਾ Vlog ਮੈਂ ਇੱਥੇ ਹੀ ਐਂਡ ਕਰਨਾ, ਕਿਉਂਕਿ ਹੁਣ ਮੈਂ ਜਲਦੀ ਜਲਦੀ ਨਿਕਲਣਾ ਹੈਗਾ ਤੇ ਕਾਫੀ ਮੈਂ ਲੇਟ ਆਲਰੇਡੀ ਹੋ ਚੁੱਕਾ ਤੇ ਮੈਂ ਜਲਦੀ ਨਿਕਲਣਾ ਹੈਗਾ ਤੇ ਉਸ ਚੱਕਰ 'ਚ Vlog ਨਹੀਂ ਬਣ ਪਾਣਾ, ਮੈਨੂੰ ਪਤਾ ਹੈਗਾ। ਤੇ ਇਹ Vlog ਨੂੰ ਮੈਂ ਇੱਥੇ ਹੀ ਐਂਡ ਕਰਨਾ। ਤੇ ਤੁਹਾਨੂੰ ਜੇ Vlog ਪਸੰਦ ਆਇਆ ਤੇ ਲਾਈਕ ਕਰਿਓ ਤੇ ਨਾਲ ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰ ਦਿਓ, ਠੀਕ ਹੈ। ਮਿਲਦੇ ਹਾਂ ਨਵੇਂ Vlog ਦੇ ਨਾਲ। ਓਕੇ ਜੀ, ਲਵ you. ਨਵੇਂ Vlog ਦੇ ਨਾਲ ਮਿਲਦੇ ਹਾਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ, ਠੀਕ ਹੈ। ਓਕੇ ਜੀ, ਸਤਿ ਸ੍ਰੀ ਅਕਾਲ।